ਹਰ ਸਾਲ ਦੀ ਤਰ੍ਹਾਂ ਰਾਮਾ ਨਾਟਕ ਕਲੱਬ ਮੌੜ ਵੱਲੋਂ ਇਸ ਵਾਰ ਵੀ ਰਾਮਲੀਲਾ ਦਾ ਆਯੋਜਨ ਆ ਜਿਹੜਾ ਬੜੇ ਧੂਮਧਾਮ ਨਾਲ ਕੀਤਾ ਜਾ ਰਿਹਾ ਹੈ, ਜਿਸ ਸੰਬੰਧੀ ਅੱਜ ਬਹੁਤ ਵਧੀਆ ਰਾਮਾ ਨਾਟਕ ਕਲੱਬ ਦੀ ਜਿਹੜੀ ਸਟੇਜ ਹੈ ਉਹ ਸਜ ਕੇ ਤਿਆਰ ਹੈ, ਜਿੱਥੇ ਕੱਲ੍ਹ ਮਿਤੀ 22/9/25 ਨੂੰ, ਯਾਨੀ ਕਿ ਪਹਿਲੇ ਨਵਰਾਤਰੇ ਤੋਂ ਰਾਮਲੀਲਾ ਸ਼ੁਰੂ ਹੋਣ ਜਾ ਰਹੀ ਹੈ, ਜਿਹਦੇ ਸੰਬੰਧ 'ਚ ਮੈਨੇਜਮੈਂਟ ਕਮੇਟੀ ਤੇ ਉਹਨਾਂ ਦੇ ਕਲਾਕਾਰ ਕਲੱਬ ਦੀ ਅੱਜ ਸਟੇਜ ਦੇ ਅੱਗੇ ਸਾਡੇ ਨਾਲ ਗੱਲਬਾਤ ਕਰਨ ਲਈ ਖੜ੍ਹੇ ਹੈ ਤੇ ਉਹਨਾਂ ਨਾਲ ਪੁੱਛਾਂਗੇ ਵੀ ਕੀ ਪ੍ਰਬੰਧ ਕੀਤੇ ਉਹਨਾਂ ਨੇ ਜਾਂ ਕਿਸ ਤਰ੍ਹਾਂ ਦਾ ਪ੍ਰੋਗਰਾਮ ਦੇਣਗੇ ਦਰਸ਼ਕਾਂ ਨੂੰ। ਹਾਂਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਦੁਰਗਾ ਦਾਸ ਹੈ ਜੀ। ਜੈ ਸ਼੍ਰੀ ਰਾਮ ਸਭ ਤੋਂ ਪਹਿਲਾਂ ਤਾਂ ਜੀ।
ਜੈ ਸ਼੍ਰੀ ਰਾਮ।
ਇੱਕ ਤੁਸੀਂ ਜਿਹੜਾ ਰਾਮਾ ਨਾਟਕ ਕਲੱਬ ਵੱਲੋਂ ਰਾਮਲੀਲਾ ਦਾ ਆਯੋਜਨ ਕਰ ਰਹੇ ਹੋ, ਇਹਦੇ ਜੋ ਪ੍ਰਬੰਧ ਕੀਤੇ ਉਹਦੇ ਬਾਰੇ ਦਰਸ਼ਕਾਂ ਨੂੰ ਜਾਣਕਾਰੀ ਦਿਓ।
ਪ੍ਰਬੰਧ ਤੋਂ ਪਹਿਲਾਂ ਜੀ ਮੈਂ ਸ਼੍ਰੀ ਰਾਮਾ ਨਾਟਕ ਕਲੱਬ ਬਾਰੇ ਦੱਸ ਦਿਆਂ ਸਭ ਤੋਂ ਪਹਿਲਾਂ ਕਿ ਸ਼੍ਰੀ ਰਾਮਾ ਨਾਟਕ ਕਲੱਬ ਜੋ ਕਿ ਸਨ 1939 ਤੋਂ ਲੈ ਕੇ ਪ੍ਰਭੂ ਸ਼੍ਰੀ ਰਾਮ ਜੀ ਦੀ ਲੀਲਾ ਲਗਾਤਾਰ 86 ਸਾਲਾਂ ਤੋਂ ਕਰ ਰਿਹਾ ਹੈ। ਕੱਲ੍ਹ ਨੂੰ ਅਸੀਂ 87ਵੇਂ ਸਾਲ ਦੇ ਵਿੱਚ ਪ੍ਰਵੇਸ਼ ਕਰ ਚੁੱਕੇ ਹਾਂ। 87ਵੇਂ ਸਾਲ ਦੀ ਰਮਾਇਣ, ਕੱਲ੍ਹ ਦੀ 2025 ਦੀ ਰਮਾਇਣ ਅਸੀਂ ਸ਼ੁਰੂ ਕਰਨੀ ਹੈ। ਇਹਦੇ ਵਾਸਤੇ ਜਿਹੜੇ ਪ੍ਰਬੰਧ ਕੀਤੇ ਗਏ ਨੇ ਉਹ ਇਹ ਹੈ ਕਿ ਸਾਡੇ ਜਿਹੜਾ ਪੰਡਾਲ ਹੈ, ਖੁੱਲ੍ਹਾ ਮੈਦਾਨ ਹੈ, ਹਵਾਦਾਰ ਮੈਦਾਨ ਹੈ, ਪੁਰਾਣੇ ਸਟੇਜ ਹੈ, ਇੱਥੇ ਹੀ ਸਟੇਜ ਦੇ ਉੱਤੇ ਪਿਛਲੇ 86 ਸਾਲਾਂ ਤੋਂ ਰਾਮਲੀਲਾ ਹੋ ਰਹੀ ਹੈ। ਉਸੇ ਸਟੇਜ ਦੇ ਉੱਤੇ ਅਸੀਂ ਕੱਲ੍ਹ ਤੋਂ ਵੀ ਰਾਮਲੀਲਾ ਸ਼ੁਰੂ ਕਰਨ ਜਾ ਰਹੇ ਹਾਂ। ਪੰਡਾਲ ਦੇ ਆਲੇ ਦੁਆਲੇ ਪੂਰੀ ਬੈਰੀਕੇਟਿੰਗ, ਤਾਂ ਕਿ ਕੋਈ ਪਸ਼ੂ ਨਾ ਆ ਸਕੇ, ਬੈਰੀਕੇਟਿੰਗ ਕੀਤੀ ਜਾਊਗੀ। ਜਿਹੜੀਆਂ ਲੇਡੀਜ਼ ਲਈ ਹੈ, ਉਹਨਾਂ ਦੇ ਬੈਠਣ ਲਈ ਅਲੱਗ ਪ੍ਰਬੰਧ ਹੈ, ਜੈਂਟਸ ਦੇ ਬੈਠਣ ਲਈ ਅਲੱਗ ਪ੍ਰਬੰਧ ਹੋਊਗਾ। ਜੈਂਟਸ ਦੇ ਲਈ ਵੀ ਕੁਰਸੀਆਂ ਤੇ ਲੇਡੀਜ਼ ਲਈ ਵੀ ਕੁਰਸੀਆਂ ਲਗਾਈਆਂ ਜਾਣਗੀਆਂ।
ਜੋ ਕਲਾਕਾਰਾਂ ਵੱਲੋਂ ਜੋ ਪ੍ਰੋਗਰਾਮ ਕੀਤਾ ਜਾ ਰਿਹਾ ਹੈ, ਕਈ ਨਵੇਂ ਕਲਾਕਾਰ ਵੀ ਹੈ ਤੁਹਾਡੇ ਕੋਲ ਇਸ ਵਾਰ, ਤੇ ਕਿਸ ਤਰ੍ਹਾਂ ਲੱਗਦਾ ਤੁਹਾਨੂੰ ਵੀ ਕਿਵੇਂ ਉਹ ਆਪਦੀ ਪਰਫਾਰਮੈਂਸ ਦਿਖਾਉਣਗੇ?
ਇਸ ਤਰ੍ਹਾਂ ਹੈ ਜੀ, ਕਲਾਕਾਰ ਹਰ ਸਾਲ ਸਾਡੇ ਨਾਲ ਦੋ ਚਾਰ ਨਵੇਂ ਜੁੜਦੇ ਹੀ ਹੈ। ਪੁਰਾਣੇ ਜਿਹੜੇ 15, 20, 25 ਕਲਾਕਾਰ ਆ, ਉਹ ਵੀ ਸਾਡੇ ਨਾਲ ਰਹਿੰਦੇ ਹੈ। ਨਵੇਂ ਕਲਾਕਾਰ ਦੀ ਭਰਤੀ ਨਾ ਹੋਊ ਤਾਂ ਕਲੱਬ ਚੱਲਦਾ ਨਹੀਂ। ਕਲੱਬ ਦੀ ਚੱਲਣ ਦੀ ਜਿਹੜੀ ਹੈ 86 ਸਾਲਾਂ ਦੀ ਜਿਹੜੀ ਪਰੰਪਰਾ ਹੋਈ ਹੈ, ਇਹਦਾ ਕਾਰਨ ਮੁੱਖ ਇਹ ਹੈ ਕਿ ਸਾਡੇ ਹਰ ਸਾਲ ਇੱਕ, ਦੋ, ਤਿੰਨ, ਚਾਰ ਜੋ ਵੀ ਕਲਾਕਾਰ ਨਵੇਂ ਜੁੜਦੇ ਹੈ, ਉਹ ਪਰੰਪਰਾ ਨੂੰ ਅੱਗੇ ਲਿਜਾ ਰਹੇ ਹੈ। ਜਿਹੜੇ ਪੁਰਾਣੇ ਕਲਾਕਾਰ ਹੈ, ਉਹ ਵੀ ਤਕਰੀਬਨ ਤਕਰੀਬਨ ਡੇਢ ਮਹੀਨਾ ਸਾਨੂੰ ਹੋ ਗਿਆ ਅਸੀਂ ਰਿਹਰਸਲ ਕਰ ਰਹੇ ਹਾਂ। ਨਵੇਂ ਕਲਾਕਾਰਾਂ ਨੂੰ ਵੱਧ ਜ਼ੋਰ ਲਾ ਰਹੇ ਹਾਂ ਤਾਂ ਕਿ ਉਹ ਵੀ ਆਪਦੇ ਕੰਮ 'ਚ ਪਰਪੱਕ ਹੋ ਜਾਣ, ਤਾਂ ਕਿ ਦਰਸ਼ਕਾਂ ਨੂੰ, ਸਾਡੇ ਜਿਹੜੇ ਰਾਮ ਭਗਤ ਆਉਣਗੇ, ਦਰਸ਼ਕ ਆਉਣਗੇ, ਰਾਮਲੀਲਾ ਨੂੰ ਦੇਖਣਗੇ, ਉਹਨਾਂ ਨੂੰ ਰਾਮ ਜੀ ਦਾ ਪੂਰਾ ਸੁਨੇਹਾ ਪਹੁੰਚ ਸਕੇ, ਪੂਰੀ ਵਧੀਆ ਤਰੀਕੇ ਨਾਲ ਅਸੀਂ ਰਮਾਇਣ ਦਿਖਾ ਸਕੀਏ। ਰਾਮ ਭਗਤੀ ਦੇ ਨਾਲ ਭਗਤੀ ਪੂਰਨ ਹੋ ਕੇ ਅਸੀਂ ਰਮਾਇਣ ਦਿਖਾਉਣੀ ਹੈ।
ਇਹ ਸਮਾਂ ਕੀ ਰਹਿਣਾ ਜੀ?
ਇਹ ਜਿਹੜਾ ਸਮਾਂ ਹੈ ਜੀ, ਕੱਲ੍ਹ ਤੋਂ 22 ਤਰੀਕ ਤੋਂ ਜਿਹੜੀ ਰਮਾਇਣ ਸਾਡੀ ਸ਼ੁਰੂ ਹੋਣੀ ਹੈ, 2 ਤਰੀਕ ਤੱਕ 11 ਦਿਨ, ਪਹਿਲਾ ਨਰਾਤਾ ਹੈ ਕੱਲ੍ਹ ਨੂੰ, 2 ਤਰੀਕ ਦਾ ਦੁਸਹਿਰਾ ਹੈ, ਦਸਵੀਂ ਹੈ, ਉਸ ਤੱਕ ਸਾਡੀ ਰਮਾਇਣ ਜਿਹੜੀ ਸ਼੍ਰੀ ਰਾਮਾ ਨਾਟਕ ਕਲੱਬ ਦੀ ਚੱਲੇਗੀ। ਹਰ ਰੋਜ਼ 22 ਤਰੀਕ ਤੋਂ ਲਾ ਕੇ ਤਕਰੀਬਨ ਤਕਰੀਬਨ 8:30 ਵਜੇ ਦਾ ਅਸੀਂ ਟਾਈਮ ਦਿੱਤਾ ਹੈ। 8:30 ਵਜੇ ਸਾਡੀ ਕੋਸ਼ਿਸ਼ ਹੋਊਗੀ ਕਿ ਅਸੀਂ ਰਮਾਇਣ ਦੀ ਸ਼ੁਰੂਆਤ ਭਗਵਾਨ ਰਾਮ ਜੀ ਦੀ ਕਿਰਪਾ ਨਾਲ ਕਰ ਸਕੀਏ।
ਸਾਰੇ ਹੀ ਮੰਡੀ ਨਿਵਾਸੀਆਂ ਨੂੰ, ਸਾਰੇ ਹੀ ਇਲਾਕਾ ਨਿਵਾਸੀਆਂ ਨੂੰ ਸ਼੍ਰੀ ਰਾਮਾ ਨਾਟਕ ਕਲੱਬ ਦੇ ਪ੍ਰਧਾਨ ਜੀ ਤੇਜਿੰਦਰ ਬਾਂਸਲ ਜੀ ਤੇ ਸਮੁੱਚੀ ਮੈਨੇਜਮੈਂਟ ਕਮੇਟੀ ਖੜੀ ਹੈ, ਐਕਟਰ ਸਾਹਿਬਾਨ ਖੜੇ ਹੈ, ਡਾਇਰੈਕਟਰ ਸਾਹਿਬਾਨ ਖੜੇ ਹੈ, ਉਹਨਾਂ ਦੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਜਿਸ ਤਰ੍ਹਾਂ ਤੁਸੀਂ ਪਿਛਲੇ 86 ਸਾਲਾਂ ਤੋਂ ਲਗਾਤਾਰ ਸ਼੍ਰੀ ਰਾਮਾ ਨਾਟਕ ਕਲੱਬ ਦਾ ਸਾਥ ਦਿੰਦੇ ਆ ਰਹੇ ਹੋ, ਇਸ ਸਾਲ ਵੀ ਹੁੰਮ ਹੁਮਾ ਕੇ ਸ਼੍ਰੀ ਰਾਮਾ ਨਾਟਕ ਕਲੱਬ ਦੀ ਸਟੇਜ ਤੇ ਪਹੁੰਚੋ, ਸ਼੍ਰੀ ਰਾਮਲੀਲਾ ਧਿਆਨ ਨਾਲ ਦੇਖੋ, ਭਗਵਾਨ ਦੀ ਰਾਮਲੀਲਾ ਦਾ ਨਾਮ ਲਓ, ਭਗਵਾਨ ਦਾ ਨਾਮ ਲਓ ਤੇ ਕਿਰਪਾ ਦੇ ਭਾਗੀ ਬਣੋ। ਸਾਰੇ ਹੀ ਐਕਟਰ, ਡਾਇਰੈਕਟਰ, ਮੈਂਬਰ ਔਰ ਕਲੱਬ ਦੇ ਪ੍ਰਧਾਨ ਤੁਹਾਨੂੰ ਬਾਰ-ਬਾਰ ਇਹੀ ਬੇਨਤੀ ਕਰਦੇ ਆ ਕਿ ਮੰਡੀ ਨਿਵਾਸੀ, ਇਲਾਕਾ ਨਿਵਾਸੀ ਰਾਮਾ ਨਾਟਕ ਕਲੱਬ ਦੀ ਸਟੇਜ ਦੇ ਉੱਤੇ ਪਹੁੰਚੋ, ਪੰਡਾਲ ਦੇ ਵਿੱਚ ਪਹੁੰਚੋ, ਭਗਵਾਨ ਰਾਮ ਦੀ ਲੀਲਾ ਦੇਖੋ ਤੇ ਭਗਵਾਨ ਰਾਮ ਦੇ ਗੁਣਾਂ ਦਾ ਗਾਨ ਕਰੋ। ਸਾਰਿਆਂ ਦੇ ਵਾਸਤੇ ਸਿਕਿਉਰਿਟੀ ਦਾ ਵੀ ਪ੍ਰਬੰਧ ਪੂਰਾ ਪੰਜਾਬ ਪੁਲਿਸ ਵੱਲੋਂ ਵੀ ਤੇ ਇੱਕ ਰਾਮਾ ਨਾਟਕ ਕਲੱਬ ਦੇ ਵਲੰਟੀਅਰਾਂ ਵੱਲੋਂ ਵੀ ਕੀਤਾ ਗਿਆ ਹੈ। ਤੇ ਸਾਰਿਆਂ ਨੂੰ ਇੱਕ ਵਾਰ ਫੇਰ ਬੇਨਤੀ, ਹੱਥ ਬੰਨ੍ਹ ਕੇ ਬੇਨਤੀ ਹੈ ਕਿ ਪਹੁੰਚੋ ਤੇ ਰਾਮਲੀਲਾ ਨੂੰ ਸਫਲ ਬਣਾਓ, ਆਪਣੇ ਜੀਵਨ ਨੂੰ ਸਫਲ ਬਣਾਓ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਕਰ ਲਿਆ ਰਿਹਰਸਲਾਂ ਤੁਸੀਂ? ਡਾਇਲੋਗ ਬੁਲਾ ਤੇ? ਹਾਂ ਓਏ।
ਰਾਜਕੁਮਾਰ ਦਾ।
ਰਾਜਕੁਮਾਰ ਦਾ, ਹੋਰ? ਹੈਂ?
ਇੱਕ ਪਤਾ ਨਹੀਂ।
ਅੱਛਾ, ਤੇ ਤੁਸੀਂ?
ਉਹ ਰਾਖਸ਼ਸ ਦਾ।
ਰਾਖਸ਼ ਦਾ ਕੀਤਾ। ਠੀਕ ਆ, ਵਧੀਆ ਲੱਗ ਰਿਹਾ?
ਮੁਸੀਬਤ ਕੀ ਮਾਰੀ, ਮਹਾ ਦੁਖਿਆਰੀ, ਮਾਤ ਕੌਸ਼ਲਿਆ और सुमित्रा जी की खबर ले।
तमाम जमाना शत्रु हो गया।
तमाम जमाना शत्रु हो गया।
भाई रामचंद्र जी भी हाजिर नहीं।
भाई रामचंद्र जी भी हाजिर नहीं।
अब कौन है?
अब कौन है जो हमारी धीर बंधाए?
जो हमारी धीर बंधाए? भरत शत्रुघ्न गले लगा। प्यारे बंधु, तुम्हारे लिए तो रामचंद्र मैं हाजिर हूँ।
प्यारे बंधु, तुम्हारे लिए तो मैं रामचंद्र मैं हाजिर हूँ।
रामचंद्र नहीं।
रामचंद्र नहीं।
तो मेरे लिए नहीं।
तो मेरे लिए नहीं। तुम क्यों रोते हो?
उठो भाई।
उठो भाई।
मात कौशल्या को यही निश्चय होगा कि सब कुछ भरत की कि पैदा होते ही मुझे गला घोट कर मार देते, ताकि ये दिन देखना नसीब ना होता।
उनका क्रीड़ा स्थान है, इसके ऊपर से गुजरना उनका घोर अपमान है। परिंदों के परे बाजू, अरे यहाँ जो ही से चलते हैं, इधर आप तेरा पक्षी भी तो कतार। इसलिए तुम भी बचकर निकल जाओ, शंकर के सोए हुए क्रोध को मत जगाओ।
अरे शंकर, अरे शंकर, शंकर, कौन शंकर? अरे ठोकरों से ठुकरा दिया इसे पत्थर और कंकर।
दानवेंद्र, जरा विचार करो, देवों के बड़े देव महादेव का इतना तिरस्कार ना करो।
हमको मालूम है कि तुमको ब्रह्मा जी के वरदान पर इतना गुरूर है, परंतु
अरे परंतु, परंतु, कैसी परंतु? क्या वो वरदान मुफ्त में मिल गए थे? अरे कुछ ख्याल भी है। खान तजा, जलपान तजा, तन धान तजा, कुछ खेत ना माना। अरे प्राय तजा, सुख श्रेय तजा, तप नेमे देखो देह ना जाना। तू ही बता कुछ खेल है क्या? अरे गिरी के अंदर अंदर काल बिताना, फिर होश का आनंद, होश गवाकर सब परंतु परंतु चिल्लाना।
खान तजा, जलपान।